ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅੱਜ ਨਵੀਂ ਮੁੰਬਈ ਦੇ ਵਿੱਚ ਰਾਜੀਵ ਗਾਂਧੀ ਸਟੇਡੀਅਮ C D B Belapur ਵਿੱਚ ਹਰਿਆਣਾ ਤੇ ਪੰਜਾਬ ਦੇ ਸ਼ੋਅ ਮੈਚ ਦੇ ਵਿੱਚ ਕਿਹੜੇ-ਕਿਹੜੇ ਪਲੇਅਰ ਹਰਿਆਣਾ ਤੇ ਪੰਜਾਬ ਦੀ ਟੀਮ ਵਿੱਚ ਖੇਡਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਹਰਿਆਣਾ ਦੀ ਟੀਮ ਦੀ ਗੱਲ ਕਰੀਏ ਤਾਂ ਇਸ ਟੀਮ ਵਿੱਚ ਜੋ ਪਲੇਅਰ ਖੇਡਣਗੇ: ਪਠਾਨ ਗੋਰਖਪੁਰ, ਪੰਕਜ ਬੇਰੀ, ਸਚਿਨ ਗੰਗੋਲੀ, ਅਮਨ ਦਿਓਰਾ, ਬਿੰਦਰ ਦਿਓਰਾ, ਵਿਕਾਸ ਅਲੇਵਾ, ਮੁਕੇਸ਼ ਹਰਿਆਣਾ, ਦੇਸੀ ਫਰਮਾਣਾ ਤੇ ਪਹਾੜੀ ਖਰੜ ਅਲੀਪੁਰ। ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸੁਪਰਸਟਾਰ ਪਲੇਅਰ ਇਸ ਟੀਮ ਵਿੱਚ ਖੇਡਣਗੇ। ਜੇਕਰ ਪੰਜਾਬ ਦੀ ਟੀਮ ਦੀ ਗੱਲ ਕਰੀਏ ਤਾਂ ਪੰਜਾਬ ਦੀ ਟੀਮ ਵਿੱਚ ਜੋ ਪਲੇਅਰ ਖੇਡਣਗੇ: ਪਿੰਦੂ ਦਤਾਲ, ਘੋੜਾ ਦਤਾਲ, ਲੰਬੜ ਮੱਲੀਆਂ, ਹਰਪਾਲ ਕਾਲਵਾਂ, ਭਿੰਦਾ ਮੁੱਲਾਵਾਲ ਖੈਰਾਂ, ਕੁਲਦੀਪ ਸ਼ਿਕਾਰ ਮਾਸ਼ੀਆਂ, ਲੱਡਾ ਬਲਪੁਰੀਆ, ਗੁਰਬਾਜ ਸਲਾਣਾ ਤੇ ਪ੍ਰੀਤ ਲੱਧੂ। ਇਹਨਾਂ ਤੋਂ ਇਲਾਵਾ ਪੰਜਾਬ ਦੀ ਟੀਮ ਵਿੱਚ ਵੀ ਹੋਰ ਕਈ ਸੁਪਰਸਟਾਰ ਪਲੇਅਰ ਖੇਡਣਗੇ। ਇਸ ਕਬੱਡੀ ਕੱਪ ਦਾ ਲਾਈਵ ਸ਼ਾਮ ਨੂੰ ਪੰਜ ਵਜੇ ਪੰਜਾਬ ਸੱਤ ਟੀਵੀ YouTube channel ਤੇ ਚੱਲੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਦੋਨਾਂ ਟੀਮਾਂ ਵਿੱਚੋਂ ਤੁਹਾਨੂੰ ਕਿਹੜੀ ਟੀਮ ਤਕੜੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।